ਕਟਿੰਗ ਇਹਦੀ ਆਪਾਂ ਕਰ ਲਈ ਹੋਈ ਆ ਤੇ ਹੁਣ ਆਪਾਂ ਇਹਨੂੰ ਸਟਿਚ ਕਰਨਾ ਆ। ਸਭ ਤੋਂ ਪਹਿਲਾਂ ਅਸੀਂ ਜਿਹੜੀਆਂ ਸਾਡੀਆਂ ਪਲੇਟਾਂ ਦੇ ਨਿਸ਼ਾਨ ਲੱਗੇ ਹੋਏ ਆ, ਆਪਾਂ ਇਹ ਰੈਡੀ ਕਰਨੀਆਂ ਹੈਗੀਆਂ ਜੀ। ਸਭ ਤੋਂ ਪਹਿਲਾਂ ਅਸੀਂ ਆਪਣੀਆਂ plates ਜਿਹੜੀਆਂ ਪਾ ਲੈਣੀਆਂ ਆ ਕੁੜਤੀ 'ਚ। ਇਹਨੂੰ ਆਪਾਂ ਲਾਈਨਿੰਗ ਵਗੈਰਾ ਨਹੀਂ ਲਾਈ ਹੈਗੀ ਤੇ plates ਦੇ ਨੀਚੇ ਆਪਾਂ ਜਿਹੜਾ ਆ ਕੱਪੜਾ ਉਹ ਲਗਾ ਲੈਣਾ ਹੈਗਾ ਆ। ਕੁੜਤੀ ਦੇ ਨਾਲ ਦਾ ਹੀ ਲਗਾਵਾਂਗੇ ਆਪਾਂ। ਪਹਿਲਾਂ ਕਟਿੰਗ ਕਰ ਲੈਣੀ ਹੈਗੀ ਆ ਇਸ ਤਰੀਕੇ ਦੇ ਨਾਲ, ਠੀਕ ਆ ਜੀ। ਇਹਨੂੰ ਫੋਰ ਸਾਈਡ ਕਟਿੰਗ ਕਰ ਲੈਣੀ ਹੈ ਇਹਦੀ। ਹੁਣ ਆਪਾਂ ਇਹਨੂੰ ਅਟੈਚ ਕਰਨਾ ਆਪਣੀਆਂ plates ਦੇ ਨਾਲ। ਨਿਸ਼ਾਨ ਸਾਡੇ ਕੋਲ ਲੱਗੇ ਹੋਏ ਨੇ। Thank you ਜੀ ਸਾਰਿਆਂ ਦਾ ਲਾਈਵ ਦੇ ਵਿੱਚ ਆਉਣ ਦੇ ਲਈ। ਤੁਸੀਂ ਐਵੇਂ ਰੱਖ ਕੇ ਵੀ ਪਲੇਟ ਅਟੈਚ ਕਰ ਸਕਦੇ ਹੋ, ਇੱਦਾਂ ਚੱਕ ਕੇ ਕੁੜਤੀ ਨੂੰ, ਅਤੇ ਇੱਦਾਂ ਇਹਨੂੰ ਕਰਕੇ ਵੀ ਲਗਾ ਸਕਦੇ ਹਾਂ। ਆਪਾਂ ਇਸ ਤਰ੍ਹਾਂ ਇਹਨੂੰ ਜਿਹੜਾ ਅਟੈਚ ਕਰਨਾ ਹੈਗਾ, ਐਵੇਂ ਆਪਾਂ ਕੁੜਤੀ ਦਾ ਨੀਚੇ ਤੋਂ ਫੈਬਰਿਕ ਜਿਹੜਾ ਚੱਕ ਲੈਣਾ ਹੈ ਅਤੇ ਜਿਹੜਾ ਸਾਡੇ ਕੋਲ ਆਪਾਂ ਫੈਬਰਿਕ ਜੋੜਨਾ ਹੈ ਇੱਦਾਂ ਰੱਖ ਲੈਣਾ ਹੈਗਾ, ਠੀਕ ਹੈ ਜੀ। ਆਪਾਂ ਸਿਲਾਈ ਜਿਹੜੀ ਆ ਨਾਲ ਨਾਲ ਲਗਾਉਣੀ ਸਟਾਰਟ ਕਰਨੀ ਆ। ਰਣਧੀਰ ਲੋਈ, thank you ਭਾਜੀ ਲਾਈਵ ਦੇ ਵਿੱਚ ਆਉਣੇ ਦੇ ਲਈ। ਅਤੇ ਹੁਣ ਆਪਾਂ ਇੱਥੋਂ ਨਾਲ ਨਾਲ ਜਿਹੜੀ ਸਿਲਾਈ ਕਰਨੀ ਹੈਗੀ ਆ, ਠੀਕ ਹੈ ਜੀ। ਨੀਚੇ ਤੋਂ ਲਿਆ ਕੇ ਵੀ ਆਪਾਂ ਅਟੈਚ ਕਰ ਦੇਣੀ ਆ ਇਸ ਤਰੀਕੇ ਦੇ ਨਾਲ। ਆਪਾਂ ਸਿਲਾਈ ਨਾਲ ਨਾਲ ਹੀ ਲਗਾਉਣੀ ਹੈਗੀ ਆ ਇੱਥੋਂ ਦੀ, ਅਤੇ ਨੀਚੇ ਤੋਂ ਵੀ ਆਪਾਂ ਐਵੇਂ ਹੀ ਲਗਾਉਣੀ ਹੈਗੀ ਆ। ਅਤੇ ਆਪਾਂ ਵਿਚਕਾਰ ਜਿਹੜੀ ਇਹਨੂੰ ਦੇਣੀ ਆ ਗਲਾਈ, ਉਹ ਅੱਧੇ ਇੰਚ ਦੀ ਦੇਣੀ ਆ। ਫਿਰ ਇਹਦੇ ਨਾਲ ਪਲੇਟ ਜਿਹੜੀ ਉਹ ਵਧੀਆ ਢੰਗ ਦੇ ਨਾਲ ਪੈ ਜਾਂਦੀ ਹੈ ਅਤੇ ਫਿਟਿੰਗ ਸੋਹਣੀ ਬਣਦੀ ਹੈ, ਠੀਕ ਹੈ ਜੀ। ਹੁਣ ਆਪਾਂ ਜਿਹੜੀ ਆ ਦੂਸਰੀ ਸਾਈਡ ਵਾਲੀ ਵੀ ਪਲੇਟ ਜਿਹੜੀ ਲੰਬੀ ਹੁੰਦੀ ਉਹ ਪਾ ਲੈਣੀ ਆ। ਉਹ ਵੀ ਆਪਾਂ ਸੇਮ ਇਸੇ ਤਰੀਕੇ ਦੇ ਨਾਲ ਜਿਹੜੀ ਆ ਪਾਉਣੀ ਹੈਗੀ ਆ। ਨੀਚੇ ਤੋਂ ਕੱਪੜਾ ਜ਼ਿਆਦਾ, ਇਹਦੀ ਆਪਾਂ ਕਟਿੰਗ ਕਰ ਦੇਣੀ ਹੈ ਇੱਥੋਂ ਜੀ। ਜਿੰਨਾ ਕੁ ਸਾਨੂੰ ਜ਼ਰੂਰਤ ਆ ਉਨੀ ਕੁ ਆਪਾਂ ਕੱਪੜੇ ਨੂੰ ਰੱਖਾਂਗੇ।
ਫਿਰ ਆਪਾਂ ਨਿਸ਼ਾਨ ਆਪਣੇ ਕੋਲ ਲੱਗਾ ਹੋਇਆ ਹੈ ਜਿਹੜਾ, ਇਸ ਤਰੀਕੇ ਦੇ ਨਾਲ ਇਹਨੂੰ ਦੋਹਰਾ ਕਰਕੇ ਨੀਚੇ ਵਾਲੇ ਫੈਬਰਿਕ ਨੂੰ ਚੱਕ ਕੇ ਐਵੇਂ ਰੱਖ ਲੈਣਾ ਹੈ ਜੀ। ਨੀਚੇ ਤੋਂ ਅਟੈਚ ਕਰ ਲੈਣਾ ਹੈ ਕੱਪੜਾ। ਸਿਲਾਈ ਫਿਰ ਨਾਲ ਨਾਲ ਹੀ ਆਪਾਂ ਲਗਾਉਣੀ ਹੈਗੀ ਹੈ। ਇੰਚ ਡੇਢ ਇੰਚ ਦੀ ਸਿਲਾਈ ਨਾਲ ਨਾਲ ਲਗਾ ਕੇ ਫਿਰ ਆਪਾਂ ਗਲਾਈ ਜਿਹੜੀ ਉਹ ਦੇ ਦੇਣੀ ਹੈਗੀ ਆ। ਠੀਕ ਹੈ ਜੀ, ਦੇਖੋ ਉਸ ਤੋਂ ਬਾਅਦ ਆਪਾਂ ਜਿਹੜੀਆਂ ਸਾਈਡ ਵਾਲੀਆਂ plates ਆ ਇਹ ਪਾਉਣੀਆਂ, ਇਹਨਾਂ ਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਮਾਰਜਨ ਛੱਡਣਾ ਆ ਕੱਪੜੇ ਦਾ। ਫਰੰਟ ਤੋਂ ਆਪਾਂ ਸਿਲਾਈ ਜਿਵੇਂ ਉਹਨੂੰ ਨਾਲ ਨਾਲ ਲਗਾਏ ਆ, ਇੱਥੋਂ ਵੀ ਨਾਲ ਨਾਲ ਹੀ ਲਗਾਉਣੀ ਆ। ਤੇ ਉਰੇ ਤੋਂ ਆ ਕੇ ਆਪਾਂ ਪੈਰ ਪੈਰ ਦੀ ਜਿਹੜੀ ਸਿਲਾਈ ਉਹ ਲਗਾ ਲੈਣੀ ਆ। ਫਰੰਟ ਤੋਂ ਆਪਾਂ ਸਿਲਾਈ ਜਿਹੜੀ ਉਹ ਨਾਲ ਨਾਲ ਹੀ ਅਟੈਚ ਕਰਨੀ ਆ ਇੱਥੋਂ। ਠੀਕ ਹੈ ਜੀ, ਉਰੇ ਤੋਂ ਆਪਾਂ ਫਿਰ ਕੱਪੜਾ ਜਿਹੜਾ ਹੈ ਉਹ ਆਪਣਾ ਵਧਾ ਲੈਣਾ ਹੈਗਾ ਆ। ਤੇ ਹੁਣ ਆਪਾਂ ਜਿਹੜੀ ਆ ਉੱਪਰ ਵਾਲੀ ਮੋਢੇ ਕੋਲ ਜਿਹੜੀ ਸਾਡੀ ਪਲੇਟ ਹੁੰਦੀ ਆ, ਉਹ ਵੀ ਆਪਾਂ ਇਸੇ ਤਰੀਕੇ ਦੇ ਨਾਲ ਹੀ ਪਾਉਣੀ ਹੈਗੀ ਆ। ਉੱਪਰ ਤੋਂ ਆਪਾਂ ਕੱਪੜਾ ਜ਼ਿਆਦਾ ਪੈਰ ਪੈਰ ਦਾ ਛੱਡਣਾ ਹੈ ਤੇ ਨੀਚੇ ਤੋਂ ਆ ਕੇ ਆਪਾਂ ਸਿਲਾਈ ਜਿਹੜੀ ਉਹ ਨਾਲ ਨਾਲ ਹੀ ਲਗਾ ਲੈਣੀ ਹੈਗੀ ਆ। ਠੀਕ ਹੈ ਜੀ, ਦੇਖੋ ਇਸ ਤਰੀਕੇ ਦੇ ਨਾਲ ਆਪਾਂ।